ਇੱਕ ਮੰਗਤਾ ਆਟੇ ਦੀ ਮੁੱਠ ਲੈਣ ਵਾਸਤੇ ਆਉਂਦਾ ਆਪਣੇ ਘਰ ਆਪਾਂ ਕਿੰਨਾ ਉੱਚਾ ਨੀਵਾ ਬੋਲਦੇ ਆ ਕਰਕੇ ਖਾਇਆ ਕਰ ਚੰਗਾ ਵਾਲਾ ੱੱਕੇ ਵੀ ਮਾਰਦੇ ਨੇ ਕਈ ਵਾਰੀ ਨੂੰ ਮਾਰਨ ਕੁਟਣ ਵੀ ਕਈ ਲੱਗ ਜਾਂਦੇ ਨੇ ਜੇ ਨਹੀਂ ਦੇਣਾ ਨਾ ਦੇ ਪਰ ਮਾੜਾ ਨਾ ਬੋਲੋ ਐਵੇਂ ਨਹੀਂ ਆਇਆ ਮੰਗਣ ਤੇਰੇ ਬੂਏ ਤੇ ਮੰਗਣ ਗਿਆ ਸੋ ਮਰ ਗਿਆ ਮਰ ਕੇ ਮੰਗਣ ਜਾਏ ਉਦੋਂ ਪਹਿਲਾਂ ਉਹ ਮਰ ਗਿਆ ਜਿਹੜਾ ਹੁੰਦਿਆਂ ਮੁਕਰ ਜਾਏ ਨਹੀਂ ਦੇਣਾ ਨਾਂ ਦੇ ਕੁਸ਼ ਪਰ ਮਾੜਾ ਨਾ ਬੋਲ ਕੀ ਪਤਾ ਕੱਲ ਨੂੰ ਤੇਰੇ ਤੇ ਕਿਹੜਾ ਟਾਈਮ ਆ ਸਕਦਾ ਅਜੇ ਤਾਂ ਤੇਰੀ ਬੇੜੀ ਦਰਿਆ 'ਚ ਚੱਲ ਰਹੀ ਹੈ ਸੰਸਾਰੂਪੀ ਦਰਿਆ 'ਚ ਕੀ ਪਤਾ ਕੱਲ ਨੂੰ ਕਿਹੜੀ ਘਮਣ ਘੇਰੀ 'ਚ ਆ ਜਾਏਗੀ ਇੱਕ ਬਿਮਾਰੀ ਆ ਜਾਵੇ ਕਿਤੇ ਸਭ ਕੁਝ ਉੱਡ ਜਾਂਦਾ ਖੰਬ ਲਾ ਕੇ ਦੇਹੰਕਾਰ ਨਹੀਂ ਕਰਨਾ ਚਾਹੀਦਾ ਸੱਚੇ ਪਾਤਸ਼ਾਹ ਕਹਿੰਦੇ ਨੇ ਬਾਣੀ ਚ ਕਿਸੇ ਗਰੀਬ ਨੂੰ ਦੇਖ ਕੇ ਹੱਸਿਆ ਨਾ ਕਰ ਤੇ ਉਹਦੀ ਤਲੀ ਤੇ ਕੁਝ ਧਰਨਾ ਨਹੀਂ ਨਾ ਉਹਨੂੰ ਮਖੌਲ ਨਾ ਕਰ ਮਸਕਰੀ ਨਾ ਕਰ ਗਰੀਬ ਨੂੰ ਕਦੇ ਵੀ ਕੀ ਪਤਾ ਕੱਲ ਨੂੰ ਤੇਰਾ ਇਦੂ ਵੀ ਮਾੜਾ ਹਾਲ ਹੋ ਸਕਦਾ ਕਬੀਰ ਗਰਬ ਨਾ ਕੀਜੀਏ ਰੰਕ ਨਾ ਹੱਸਿਆ ਕੋਏ ਅਜੇ ਸੁਣਾਉ ਸਮੁੰਦ ਮੈਂ ਕਿਆ ਜਾਨੋ ਕੀ ਆ ਹੋਏ